ਬਸਤੀ ਜੋਧੇਵਾਲ ਦੇ ਵਿੱਚ ਸਥਿਤ ਟੀਵੀਐਸ ਏਜੰਸੀ ਦੇ ਵਿੱਚ ਜਿਹੜੀ ਹੈ ਭਿਆਨਕ ਅੱਗ ਲੱਗ ਜਾਂਦੀ ਹੈ, ਤਾਂ ਕਾਫੀ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਉਹਨਾਂ ਨੇ ਅੱਗ ਨੂੰ ਕਾਬੂ ਪਾਇਆ।
ਪਤਾ ਸਵੇਰੇ ਪੰਜ ਵਜੇ ਲੱਗਿਆ ਜੀ। ਅੰਦਰ ਸਿਕਿਉਰਿਟੀ ਗਾਰਡ ਸੋ ਰਿਹਾ ਸੀਗਾ, ਉਹਨੂੰ ਪੰਜ ਵਜੇ ਧਿਆਨ ਆਇਆ ਕਿ ਮਤਲਬ ਆਵਾਜ਼ ਜੀ ਸੁਣੀ ਉਹਨੇ ਸ਼ੀਸ਼ੇ ਟੁੱਟਣ ਦੀ। ਕਾਰਨ ਸਾਨੂੰ ਨਹੀਂ ਪਤਾ ਚੱਲ ਪਾ ਰਿਹਾ ਵੀ ਕਿਉਂ ਲੱਗੀ ਹੋ ਸਕਦੀ ਹੈ, ਕਿਉਂਕਿ ਕੋਈ ਇੱਥੇ ਹੋਰ ਵਰਕਿੰਗ ਤਾਂ ਚੱਲ ਨਹੀਂ ਰਹੀ ਸੀ ਉਸ ਟਾਈਮ ਤੇ ਉਹ ਵੀ ਸੁੱਤਾ ਹੋਇਆ ਸੀਗਾ। ਸਵਾ ਸੌ ਦੇ ਕਰੀਬ ਸਕੂਟਰ ਸਾਡਾ ਸੜ ਗਿਆ ਇਹਦੇ ਵਿੱਚ ਤੇ ਪੱਚੀ ਕੁ ਲੱਖ ਰੁਪਏ ਦਾ ਸਪੇਅਰ ਪਾਰਟਸ ਦਾ ਸਟੋਰ ਸੀਗਾ ਜਿਹੜਾ, ਉਹ ਡੈਮੇਜ ਹੋ ਗਿਆ। ਕੁਝ ਵਾਇਰਸ ਡੈਮੇਜ ਹੋਈਆਂ ਹੋਈਆਂ ਫਾਇਰ ਦੇ ਨਾਲ ਤੇ ਪਾਣੀ ਵੀ ਕਾਫੀ ਉੱਪਰ ਫਾਇਰ ਬ੍ਰਿਗੇਡ ਦਾ ਇਕੱਠਾ ਹੋ ਗਿਆ ਛੱਤ ਤੇ, ਤੇ ਉਹ ਨਿਕਾਲਣ ਤੋਂ ਬਾਅਦ ਔਰ ਇੰਸ਼ੋਰੈਂਸ ਦੀ ਸਰਵੇ ਹੋਣ ਤੋਂ ਬਾਅਦ ਹੀ ਅਸੀਂ ਇਹਨੂੰ ਔਨ ਕਰਾਂਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ Ludhiana ਬਸਤੀ ਜੋਧੇਵਾਲ ਦੇ ਵਿੱਚ, ਜਿੱਥੇ ਟੀਵੀਐਸ ਏਜੰਸੀ ਨੂੰ ਜਿਹੜਾ ਹੈ ਸ਼ੋਰਟ ਸਰਕਟ ਨਾਲ ਜਿਹੜਾ ਅੱਗ ਜਿਹੜੀ ਲੱਗ ਜਾਂਦੀ ਹੈ, ਭੀਸ਼ਣ ਅੱਗ ਲੱਗ ਜਾਂਦੀ ਹੈ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਟੀਵੀ ਟੀਵੀਐਸ ਏਜੰਸੀ ਦੇ ਜਿਹੜੇ ਓਨਰ ਨੇ ਉਹ ਮੌਜੂਦ ਨੇ ਮੌਕੇ ਤੇ। ਸੋ ਗੱਲਬਾਤ ਕਰਦੇ ਹਾਂ ਕਿੱਦਾਂ ਅੱਗ ਲੱਗੀ, ਕੀ ਕਾਰਨ, ਕਿੱਦਾਂ ਪਤਾ ਲੱਗਿਆ ਉਹਨਾਂ ਨੂੰ, ਕਿੰਨਾ ਕੁ ਜਿਹੜਾ ਨੁਕਸਾਨ ਹੋਇਆ। ਬਾਈ ਜੀ, ਕੀ ਨਾਮ ਸਰ?
ਅਸ਼ਵਨੀ ਗੋਇਲ ਜੀ।
ਸਰ, ਇਹ ਆਪ ਜੀ ਦੀ ਏਜੰਸੀ ਹੈ?
ਹਾਂਜੀ।
ਕਿੱਦਾਂ ਅੱਗ ਲੱਗਿਆ, ਕਿੱਦਾਂ ਪਤਾ ਲੱਗਿਆ?
ਪਤਾ ਸਵੇਰੇ ਪੰਜ ਵਜੇ ਲੱਗਿਆ ਜੀ। ਅੰਦਰ ਸਿਕਿਉਰਿਟੀ ਗਾਰਡ ਸੋ ਰਿਹਾ ਸੀਗਾ, ਉਹਨੂੰ ਪੰਜ ਵਜੇ ਧਿਆਨ ਆਇਆ ਕਿ ਮਤਲਬ ਆਵਾਜ਼ ਜੀ ਸੁਣੀ ਉਹਨੇ ਸ਼ੀਸ਼ੇ ਟੁੱਟਣ ਦੀ ਤੇ ਉਹ ਤੋਂ ਪਤਾ ਚੱਲਿਆ ਉਹਨੂੰ ਤੇ ਉਹਨੇ ਆ ਕੇ ਦੇਖਿਆ ਕਿ ਅੱਗ ਲੱਗੀ ਹੋਈ ਹੈ, ਤਾਂ ਉਹਨੇ ਪੰਜ ਵਜੇ ਮੈਨੂੰ ਇਨਫੋਰਮ ਕੀਤਾ, ਫੋਨ ਕੀਤਾ। ਕਾਰਨ ਸਾਨੂੰ ਨਹੀਂ ਪਤਾ ਚੱਲ ਪਾ ਰਿਹਾ ਵੀ ਕਿਉਂ ਲੱਗੀ ਹੋ ਸਕਦੀ ਹੈ, ਕਿਉਂਕਿ ਕੋਈ ਇੱਥੇ ਹੋਰ ਵਰਕਿੰਗ ਤਾਂ ਚੱਲ ਨਹੀਂ ਰਹੀ ਸੀ ਉਸ ਟਾਈਮ ਤੇ ਉਹ ਵੀ ਸੁੱਤਾ ਹੋਇਆ ਸੀਗਾ ਤੇ ਕਾਰਨ ਦਾ ਨਹੀਂ ਪਤਾ ਹਾਲੇ।
ਉਹ ਮਤਲਬ ਸਿਕਿਉਰਿਟੀ ਗਾਰਡ ਨਾਲ ਹੋਰ ਵੀ ਕੋਈ ਹੁੰਦਾ ਹੈ ਰਾਤ ਨੂੰ ਜਾਂ
ਉਹਦੀ ਵਾਈਫ ਹੈ ਇੱਥੇ, ਫੈਮਿਲੀ ਉਹਨਾਂ ਦੀ ਰਹਿੰਦੀ ਆ, ਉਹ ਤੇ ਉਹਦੀ ਵਾਈਫ ਸੀਗੇ।
ਤੇ ਕਿੱਦਾਂ ਜਿਹੜੇ ਬੈਟਰੀ ਵਾਲੇ ਵੀ ਮੋਟਰਸਾਈਕਲ ਵਾਹੀਕਲਾਂ ਖੜੀਆਂ ਸੀਗੀਆਂ ਕਿ ਸਿਰਫ ਪੈਟਰੋਲ?
ਨਹੀਂ, ਪੈਟਰੋਲ ਔਰ ਬੈਟਰੀ ਵਾਲੇ ਦੋਨੋਂ ਹੀ ਸੀਗੇ ਇੱਥੇ।
ਅੱਗ ਲੱਗਣ ਦਾ ਕੋਈ ਕਾਰਨ ਨਹੀਂ ਪਤਾ ਲੱਗਾ?
ਕੋਈ ਕਾਰਨ ਨਹੀਂ ਪਤਾ ਚੱਲ ਪਾ ਰਿਹਾ।
ਕਿੰਨੀ ਕੀ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਲੱਗੀਆਂ ਅੱਗ ਨੂੰ?
ਤਿੰਨ ਤੋਂ ਚਾਰ ਗੱਡੀਆਂ ਆਈਆਂ ਹੋਣਗੀਆਂ। ਤਿੰਨ ਤਾਂ ਸੀਗੀਆਂ ਹੀ ਮੇਰੇ ਨੋਟਿਸ 'ਚ ਹੈ, ਚੌਥੀ ਆ ਯੂਜ਼ ਹੋਈ ਹੈ ਨਹੀਂ ਹੋਈ ਮੈਨੂੰ ਨਹੀਂ ਧਿਆਨ 'ਚ, ਬਟ ਤਿੰਨ ਤੋਂ ਚਾਰ ਗੱਡੀਆਂ ਆਈਆਂ।
ਤਕਰੀਬਨ ਕਿੰਨੇ ਦਾ ਨੁਕਸਾਨ ਹੋ ਗਿਆ?
ਹਲੇ ਅਸੈਸ ਨਹੀਂ ਕਰ ਪਾ ਰਹੇ ਕਿਉਂਕਿ ਹਲੇ ਲਾਈਟ ਚਾਲੂ ਨਹੀਂ ਹੋਈ ਪਾਈ, ਕੰਪਿਊਟਰ 'ਚੋਂ ਰਿਪੋਰਟ ਵਗੈਰਾ ਨਿਕਲਣਗੀਆਂ, ਬਟ ਦੇਖਣ ਤੇ ਇਦਾਂ ਲੱਗ ਰਿਹਾ ਕਿ ਸਵਾ ਸੌ ਦੇ ਕਰੀਬ ਸਕੂਟਰ ਸਾਡਾ ਸੜ ਗਿਆ ਇਹਦੇ ਵਿੱਚ ਤੇ ਪੱਚੀ ਕੁ ਲੱਖ ਰੁਪਏ ਦਾ ਸਪੇਅਰ ਪਾਰਟਸ ਦਾ ਸਟੋਰ ਸੀਗਾ ਜਿਹੜਾ, ਉਹ ਡੈਮੇਜ ਹੋ ਗਿਆ।
ਤੇ ਕਿੱਦਾਂ ਭਾਰੀ ਨੁਕਸਾਨ ਹੋ ਗਿਆ? ਇੰਸ਼ੋਰੈਂਸ ਵਗੈਰਾ ਸੀਗਾ?
ਹਾਂਜੀ, ਇੰਸ਼ੋਰੈਂਸ ਸੀਗਾ।
ਤੇ ਕਿੰਨਾ ਭਾਰੀ ਨੁਕਸਾਨ ਹੋ ਗਿਆ? ਕੀ ਮੰਗ ਹੈ ਕਿ ਹੁਣ ਪ੍ਰਸ਼ਾਸਨ ਵੱਲੋਂ ਕੀ ਮੰਗ?
ਨਹੀਂ, ਪ੍ਰਸ਼ਾਸਨ ਤੋਂ ਤਾਂ ਅਸੀਂ ਕੀ ਮੰਗ ਕਰ ਸਕਦੇ ਹਾਂ ਜੀ, ਸਾਨੂੰ ਤਾਂ ਹੁਣ ਇਹੀ ਹੈ ਕਿ ਇੰਸ਼ੋਰੈਂਸ ਕੰਪਨੀ ਟਾਈਮਲੀ ਸਾਡਾ ਕਲੇਮ ਸੈਟਲ ਕਰ ਦੇ ਤਾਂ ਕਿ ਅਸੀਂ ਅ, ਦੁਬਾਰਾ ਤੋਂ ਆਪਣਾ ਵਰਕਿੰਗ ਨਾਰਮਲੀ ਸਟਾਰਟ ਕਰ ਸਕੀਏ।
ਫਿਲਹਾਲ ਹੁਣ ਫੈਕਟ ਇਹ ਜਿਹੜੀ ਏਜੰਸੀ ਕਿੰਨੇ ਕੁ ਦਿਨ ਬੰਦ ਰਹੂਗੀ?
ਇਹ ਸਿਰਫ ਅੱਜ ਦਾ ਦਿਨ ਬੰਦ ਰਹੇਗੀ, ਉਹ ਵੀ ਕਿਉਂਕਿ ਹਲੇ ਲਾਈਟ ਔਨ ਨਹੀਂ ਕਰ ਪਾ ਰਹੇ ਅਸੀਂ, ਕਿਉਂਕਿ ਵਾਇਰਸ ਡੈਮੇਜ ਹੋਈਆਂ ਹੋਈਆਂ ਫਾਇਰ ਦੇ ਨਾਲ ਤੇ ਪਾਣੀ ਵੀ ਕਾਫੀ ਉੱਪਰ ਫਾਇਰ ਬ੍ਰਿਗੇਡ ਦਾ ਇਕੱਠਾ ਹੋ ਗਿਆ ਛੱਤ ਤੇ, ਤੇ ਉਹ ਨਿਕਾਲਣ ਤੋਂ ਬਾਅਦ ਔਰ ਇੰਸ਼ੋਰੈਂਸ ਦੀ ਸਰਵੇ ਹੋਣ ਤੋਂ ਬਾਅਦ ਹੀ ਅਸੀਂ ਇਹਨੂੰ ਔਨ ਕਰਾਂਗੇ। ਮੇਰੇ ਖਿਆਲ ਤੋਂ ਅੱਜ ਸ਼ਾਮ ਤੱਕ ਅਸੀਂ ਨਾਰਮਲ ਕਰ ਲਾਂਗੇ ਇਹਨੂੰ।
ਬਿਲਕੁਲ, ਸੋ ਦੱਸ ਦਈਏ ਕਾਫੀ ਭਾਰੀ ਨੁਕਸਾਨ ਜਿਹੜਾ ਹੈ T V S agency ਨੂੰ ਹੋਇਆ। ਸੋ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਤਕਰੀਬਨ ਪੱਚੀ ਲੱਖ ਦਾ ਜਿਹੜਾ ਨੁਕਸਾਨ, ਜਿਹੜੇ ਪਾਰਟਸ ਸੀਗੇ ਉਹ ਸੜ ਚੁੱਕੇ ਨੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਦੇਖ ਸਕਦੇ ਹੋ ਮੇਨ ਫਰੰਟ ਦੀਆਂ, ਜਿੱਥੇ ਅੱਗ ਦੀ ਜਿਹੜੀ ਲਪਕ ਸੀਗੀ ਕਿਸ ਤਰੀਕੇ ਦੀ ਸੀਗੀ, ਕਿਉਂਕਿ ਅੱਗ ਕਾਫੀ ਭਿਆਨਕ ਲੱਗੀ ਸੀਗੀ। ਸਵੇਰੇ ਸਾਢੇ ਚਾਰ ਦੇ ਤਕਰੀਬਨ ਜਿਹੜੀ ਅੱਗ ਲੱਗ ਜਾਂਦੀ ਹੈ, ਤਾਂ ਉਸ ਤੋਂ ਬਾਅਦ ਸਿਕਿਉਰਿਟੀ ਗਾਰਡ ਜਿਹੜਾ ਅੰਦਰ ਹੁੰਦਾ, ਜਿਹਦੀ ਡਿਊਟੀ ਅੰਦਰ ਹੁੰਦੀ ਹੈ, ਉਹਦੇ ਵੱਲੋਂ ਜਿਹੜਾ ਇਤਲਾਹ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਇੱਥੇ ਮੌਕੇ ਤੇ ਪਹੁੰਚਦੀਆਂ। ਤਕਰੀਬਨ ਤਿੰਨ ਤੋਂ ਚਾਰ ਗੱਡੀਆਂ ਇੱਥੇ ਪਹੁੰਚਣ ਤੋਂ ਬਾਅਦ ਮਿਹਨਤ ਦੇ ਨਾਲ ਉਹਨਾਂ ਵੱਲੋਂ ਜਿਹੜਾ ਅੱਗ ਨੂੰ ਕਾਬੂ ਪਾਇਆ ਜਾਂਦਾ। ਫਿਲਹਾਲ T V S agency ਦੇ ਵਿੱਚ ਅੱਗ ਕਾਫੀ ਭਿਆਨਕ ਲੱਗੀ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਕੀ ਗੱਲਬਾਤ ਹੋਈ ਸੀ ਇੱਥੇ ਜੋ ਅੱਗ ਲੱਗੀ?
ਸਵੇਰੇ ਪੌਣੇ ਕੁ ਚਾਰ ਵਜੇ ਪਹਿਲਾਂ ਮਾੜੀ ਅੱਗ ਲੱਗੀ। ਉਸ ਤੋਂ ਬਾਅਦ ਜੋ ਫਾਇਰ ਦੀ ਗੱਡੀ ਆਈ ਆ, ਉਸ ਫਾਇਰ ਦੀ ਗੱਡੀ ਪੰਦਰਾਂ ਮਿੰਟ ਲੇਟ ਆਈ ਆ। ਇੱਕਦਮ ਹੀ ਅੱਗ ਇੱਕਦਮ ਵੱਧ ਗਈ ਅੱਗ। ਵੀ ਕਸਟਮਰ ਪੈਟਰੋਲ ਪੰਪ ਤੇ ਤੇਲ ਪਵਾਉਣ ਆਇਆ ਸੀ, ਕਹਿੰਦਾ ਕਿ ਨੰਬਰ ਹੈਗਾ ਤੁਹਾਡੇ ਕੋਲ? ਵੀ ਪੰਪ ਤੇ ਨੰਬਰ ਨਹੀਂ ਸੀਗਾ, ਕਿਉਂਕਿ ਜੋ ਮੈਨੂੰ ਮੈਨੇਜਰ ਨੇ ਦੱਸਿਆ, ਦੋਸਤ ਨੇ ਪੰਪ ਨੇ ਪੰਪ ਦੇ ਨੇ, ਉਹ ਕਹਿੰਦਾ ਜੀ ਫਿਰ ਕਸਟਮਰ ਨੇ ਫਾਇਰ ਨੂੰ ਫੋਨ ਕੀਤਾ, ਫਿਰ ਫਾਇਰ ਦੀ ਗੱਡੀ ਆਈ ਆ, ਫਿਰ ਉਹਨੇ ਆ ਕੇ ਅੱਗ ਬੁਝਾਈ।
ਤੁਸੀਂ ਜਦੋਂ ਪਹੁੰਚੇ ਤਾਂ ਕਿੰਨੀਆਂ ਗੱਡੀਆਂ ਇੱਥੇ ਨਜ਼ਰ ਆਈਆਂ?
ਭਾਜੀ, ਪਹਿਲਾਂ ਮੌਕੇ ਤੇ ਤਿੰਨ ਗੱਡੀਆਂ ਖੜੀਆਂ ਅੱਠ ਵਜੇ, ਜਦੋਂ ਮੈਂ ਆਇਆ ਅੱਠ ਵਜੇ।
ਹੂੰ ਕਿਸ ਚੀਜ਼ ਦੀ ਕੰਪਨੀ ਹੈ ਇਹ, ਏਜੰਸੀ ਕਿਸ ਚੀਜ਼ ਦੀ ਹੈ?
ਟੀਵੀਐਸ ਟੀਵੀਐਸ ਸਕੂਟਰ ਦੀ ਏਜੰਸੀ ਆ, ਸਕੂਟਰ ਮੋਟਰਸਾਈਕਲ ਦੀ।
ਹੁਣ ਤੱਕ ਪਤਾ ਲੱਗਿਆ ਕੋਈ ਕਿਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਭਾਈ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ, ਕੁਝ ਪਤਾ ਲੱਗਿਆ? ਕੁਝ ਮਾਲੀ ਨੁਕਸਾਨ?
ਭਾਈ, ਅਸੀਂ ਜਾ ਕੇ ਦੇਖਦੇ ਹਾਂ ਭਾਈ।
ਓਕੇ।
ਬਿਲਕੁਲ, ਬਸਤੀ ਜੋਧੇਵਾਲ ਦੇ ਵਿੱਚ ਸਥਿਤ T V S agency ਦੇ ਵਿੱਚ ਜਿਹੜੀ ਹੈ ਭਿਆਨਕ ਅੱਗ ਲੱਗ ਜਾਂਦੀ ਹੈ। ਸੋ T V S agency ਦੇ ਓਨਰ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਤਕਰੀਬਨ ਪੱਚੀ ਲੱਖ ਦੇ ਜਿਹੜੇ ਪਾਰਟਸ ਸੀਗੇ ਉਹ ਸੜ ਕੇ ਜਿਹੜੇ ਰਾਖ ਹੋ ਚੁੱਕੇ ਨੇ। ਫਿਲਹਾਲ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਤਿੰਨ ਤੋਂ ਚਾਰ ਗੱਡੀਆਂ ਜਿਹੜੀ ਫਾਇਰ ਬ੍ਰਿਗੇਡ ਦੀ ਇਹ ਪਹੁੰਚੀ ਸੀ ਆ, ਤਾਂ ਕਾਫੀ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਉਹਨਾਂ ਨੇ ਅੱਗ ਨੂੰ ਕਾਬੂ ਪਾਇਆ। ਫਿਲਹਾਲ ਹਲੇ ਜਾਂਚ ਪੜਤਾਲ ਚੱਲ ਰਹੀ ਹੈ, ਉਹਨਾਂ ਨੂੰ ਪਤਾ ਨਹੀਂ ਲੱਗ ਪਾਇਆ ਕਿ ਅੱਗ ਦਾ ਅੱਗ ਲੱਗਣ ਦਾ ਜਿਹੜਾ ਕਾਰਨ ਕੀ ਸੀਗਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰੀਆਂ, ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਦੇਖਦੇ ਰਹੋ Ludhiana live. ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।